ਹਾਂ ਬਾਈ, ਲਓ ਬਈ, ਆਹ ਬੱਕਰੀ ਆ ਤੁਹਾਡੇ ਸਾਹਮਣੇ,
ਆ ਰੱਖ ਕੇ ਰੱਖੀ ਛੇ ਹਜ਼ਾਰ ਵਿੱਚ ਲੱਖੇ।
ਬਾਈ ਲੱਖੇ ਦੀ ਆ ਇਹ, ਤੇ ਮਗਰ ਪੱਠ ਆ ਇਹਦੇ।
ਸਾਰੀ ਮੰਡੀ ਦੀ ਸ਼ਾਨ ਆ। ਦੋ ਆ ਮੈਂ ਤਾਂ
ਤੇ ਬੱਚਾ ਕੀ ਇੱਕ ਆ ਬਾਈ?
ਬਹੁਤ ਚੰਗਾ ਥਣ ਥੁਣ ਲੱਗਿਆ ਇਹਦਾ।
ਅੱਛਾ, ਉਹ ਹੋਰ ਆ ਕੋਈ।
ਉਹ ਤਾਂ ਵੱਡੀ
ਤੇ ਜੰਗੀਰਾਣਾ ਬੱਕਰਾ ਮੰਡੀ ਤੇ ਅੱਜ ਪਹੁੰਚੇ ਆ। ਤੇ ਬਾਈ ਲੱਖੇ, ਕੀ ਮੰਗਿਆ ਇਹਦਾ?
ਵੀਡੀਓ ਸਾਰੇ ਨਗਾਂ ਦੀ ਬਣਾ ਦੇ, ਵੀਡੀਓ ਸਾਰੇ ਨਗਾਂ ਦੀ ਬਣਾ ਦਿਓ, ਮੰਡੀ ਦੇ ਚੰਗੇ ਨਗ ਪਹੁੰਚ ਦੇਖਣੇ।
ਮੰਗਿਆ ਕੀ ਆ ਬਾਈ?
ਮੈਂ ਤਾਂ ਪੈਂਤੀ ਹਜ਼ਾਰ ਰੁਪਏ ਮੰਗਦਾ ਜੀ।
ਬਾਈ ਨੇ ਪੈਂਤੀ ਹਜ਼ਾਰ ਰੁਪਈਆ ਮੰਗਿਆ ਤੇ ਸਾਰੇ ਨਗ ਬਾਈ ਦੇ ਚੰਗੇ ਆ, ਸਲਾਉਣ ਯੋਗ ਆ।
ਛੇ ਦੰਦ ਆ ਬੱਕਰੀ ਜੀ।
ਦੇਖ ਸਕਦੇ ਆ ਦੋਸਤੋ, ਬੱਕਰਾ ਵੀ ਬਹੁਤ ਚੰਗਾ ਬਾਈ ਨੇ ਲਿਆਂਦਾ ਤੇ ਆ ਪੱਠ ਬਹੁਤ ਚੰਗੀ ਆ। ਤੇ ਹਾਂ ਬਾਈ, ਲੈਂਦਾ ਨਹਿਰੂ ਆ, ਹੁਕਮ ਕਰੋ ਜੀ ਨਹਿਰੂ ਜੀ।
ਹਾਂਜੀ, ਜਾਇਜ਼ ਕੋਈ ਗੱਲ ਕਰ ਲਾ।
ਤੁਸੀਂ ਦੱਸ ਦਿਓ ਮਹਾਰਾਜ।
ਲਓ ਜੀ, ਕੱਚੇ ਤਾਂ ਨਹੀਂ ਮੈਂ ਵੀ ਕਹਿੰਦਾ, ਫਿਰ ਰੁਪਈਆ ਵੀਹ ਹਜ਼ਾਰ ਦੇ ਦੇਣਾ।
ਬੋਲ ਬੋਲ ਬੋਲ।
ਨਹੀਂ ਪੂਰੇ ਕੱਚੇ ਆ, ਖਰੀਦ ਤੇ ਵੀ ਨਹੀਂ ਪਹੁੰਚਿਆ ਤਾਂ।
ਪੂਰੇ ਕੱਚੇ ਆ,
ਤਾਂ ਖਰੀਦ ਤੇ ਨਹੀਂ ਪਹੁੰਚਿਆ, ਹੋਰ ਕਿੱਥੇ ਪਹੁੰਚਣਾ ਹੈ ਜੀ?
ਉਹਨੇ ਵੇਚਣ ਵਾਸਤੇ ਲੈਣੀ ਆ।
ਮੈਂ ਤਾਂ ਆਪ ਆਖੇ ਨਾ ਵਿਕੂਗੀ ਬੱਕਰੀ ਯਾਰ ਚੰਗੀ ਆ।
ਕਿੰਨੇ ਦੀ ਦੇਂਗਾ? ਛੱਡੇਗਾ
ਇਹ ਹੋਈ ਨਾ ਤੇ ਪੰਤਾਲੀ ਪੰਤਾਲੀ ਮੁੱਲ ਕਰੀ ਜਾਂਦੇ ਤੋਂਗ ਵਾਲੀ, ਆਪਾਂ ਤਾਂ ਹੋਈ ਰੇਟ ਨਹੀਂ ਕਰਿਆ ਸਕਦੇ।
ਯਾਰ, ਕਰੀ ਜਾਂਦੇ ਆ, ਲੈ ਲੈ, ਠੀਕ ਆ ਗੱਲ ਉਹ ਤਾਂ। ਕਿੰਨੇ ਦੀ ਛੱਡੇਗਾ? ਬੱਤੀ ਦੀ ਲੈ ਜਾ ਜਾਂ ਬਾਈ ਦੀ ਹੋ ਗਈ।
ਉਹ ਨਹੀਂ,
ਚੱਕ ਦੋ ਹਜ਼ਾਰ ਦੀ ਸੱਟ ਰਾਜੂ ਵਾਲੀ।
ਮੈਂ ਤਿੰਨ ਹਜ਼ਾਰ ਦੀ ਮਾਰਤੀ।
ਆ ਫਿਰ ਬਾ- ਮੈਂ ਕਿਹਾ ਬਾਈ ਦੀ ਦੇ ਦੇ ਭਾਈ।
ਆ ਸਹੀ ਆ, ਵੀਹ ਤੋਂ ਸਿੱਧੀ ਬਾਈ ਦੀ ਆ ਗਿਆ ਉਹ ਵੀ।
ਨਹੀਂ, ਇਹਨੇ ਆਖਣਾ ਰਾਹ ਨਹੀਂ ਦਿੱਤਾ।
ਹਾਂ,
ਮੈਂ ਕਿਹਾ ਪੰਤਾਲੀ ਮੰਗ ਲੈਣੇ ਫਿਰ ਉਵੇਂ।
ਉਹ ਤੀਹ ਦੇ ਵਿੱਚ ਆ ਜੇ, ਵਿੱਚ ਬੱਕਰੀ ਵੇਚਣੀ ਦਾ
ਨਹੀਂ ਨਹੀਂ,
ਦੇ ਦੇ।
ਚੰਗੀ ਬਹੁਤ ਬੱਕਰੀ ਯਾਰ।
ਬੋਲ ਫਿਰ, ਛੰਡ ਕੇ ਦੱਸ।
ਯਾਰ ਚੰਗੀ ਦੇ ਪੈਸੇ ਲੱਗੇ ਤੇਰੇ, ਉਹਦੇ ਲੱਗ ਗਏ।
ਚੰਗੀ ਦੇ ਪੈਸੇ ਲਾਉਂਦਾ ਇਹ, ਖੋਰ ਦੇ ਕੌਣ ਲਾਉਂਦਾ ਇੰਨੇ?
ਇਹਦਾ ਗਾਹਕ ਹੈਗਾ, ਮੈਂ ਗਾਹਕ ਹੈਗਾ ਦੇ ਦੀ ਤੂੰ ਲੈ। ਨਹੀਂ ਨਹੀਂ ਬਈ ਨਹੀਂ,
ਚੌਵੀ ਹਜ਼ਾਰ ਦੀ ਚੱਲਦੀ ਆ, ਪੱਚੀ ਦੀ
ਦੇ ਦੇ ਬਹੁਤ ਆ ਪੈਸੇ,
ਤੀਹ ਹਜ਼ਾਰ ਦੀ ਬੱਕਰੀ ਲੈ ਲੈ ਫੜ ਲਾ
ਜਾਂ ਛੱਬੀ ਦੀ ਹੋ ਗਈ, ਰੱਖ ਲਾ।
ਬਸ।
ਹਜੇ ਵੀ ਬਸ ਚੱਲ ਭਾਈ, ਤੇਰੀ ਮਰਜ਼ੀ।
ਦੇ ਦੇ ਬਹੁਤ ਆ ਪੈਸੇ, ਉਹ ਦੇ ਦੇ।
ਉਧਾਰ ਨਹੀਂ ਕਰਦਾ ਤੇਰੇ ਨਾਲ ਉਹ ਕੀ ਆਧਾਰ ਤੋਂ ਵੀ ਡਰਦਾ ਹੋਵੇਂ।
ਨਹੀਂ, ਮੈਂ ਕਦੋਂ ਨਾ ਆਧਾਰ ਕਰਦਾ।
ਹੂੰ, ਸਹੀ ਗੱਲ ਆ। ਆ ਪਾਠਾ ਵੀ ਛੱਬੀ ਹਜ਼ਾਰ, ਪੱਚੀ ਹਜ਼ਾਰ ਲਾਇਆ ਬਾਈ, ਛੱਬੀ ਹਜ਼ਾਰ ਲਾਤਾ ਬਾਈ ਨਹਿਰੂ ਨੇ, ਤੇ ਬਾਈ ਨੇ ਜਵਾਬ ਦੇਤਾ ਵੀ ਨਹੀਂ ਦੇਣੀ।
ਛੀ ਦੀ ਪੱਟ ਛੱਡ ਜੀ,
ਅਖੀਰਲੀ ਰਾਹ ਦੱਸ।
ਛੀ ਦੀ ਪੱਟ ਛੱਡ ਜੀ, ਐਵੇਂ ਗੱਲ
ਉਹ ਤਾਂ ਗੱਲ ਹੋਈ ਆਪਣੀ, ਤੂੰ ਆਖੇ ਸੱਤ ਦੀ, ਮੈਂ ਛੇ ਦੀ ਰੱਖ ਲਈ।
ਹਾਂ, ਸਹੀ ਗੱਲ, ਸਹੀ ਆ। ਨਵੇੜੋ ਨਵੇੜੋ ਫਿਰ,
ਨਵੇੜ ਤਾਂ ਯਾਰ ਭਾਵੇਂ ਹੁਣ ਥੋੜਾ
ਦੇ ਦੇ ਬਹੁਤ ਆ ਪੈਸੇ ਲੱਖੇ ਬਾਈ।
ਜਾਂ ਲਿਖਾਈ ਮੈਂ ਕਰਾ ਲੂੰ, ਪਰ ਚਿੱਠੀ ਮੈਂ ਕਰਾ ਲੂੰ ਉਸ ਨਾਲ
ਚਿੱਠੀ, ਹਾਂ ਚਿੱਠੀ ਇਹ ਕਰਾ ਦੂਗਾ।
ਹੈ।
ਉੱਚੀ ਲਈ ਆਪਣੀ, ਇਹ ਉੱਚੀ ਲਈ
ਚਲੋ ਭਾਈ,
ਉੱਚੇ ਥਾਂ ਖੜ ਕੇ ਲੈ ਲੈਨੇ ਆ ਫਿਰ।
ਕਾਰ ਤੇ ਹੋ ਜਾਂਦੇ,
ਹਾਂ ਹਾਂ,
ਆਪ ਨੀਵੇਂ ਥਾਂ ਹੋ ਜਾ ਤੂੰ।
ਕੁਛ ਨਹੀਂ ਲੈਣਾ ਨਾ ਕਾਰ ਲਈ।
ਇਹਨੇ ਵੀ ਉੱਚੇ ਥਾਂ ਖੜ ਕੇ ਲਈ ਆ।
ਓ ਸਿਰੇ, ਓ ਸਿਰੇ, ਆ ਬੱਕਰੀ ਦਾ ਸੌਦਾ ਕਰਾ, ਆ ਪੱਠ ਦਾ ਸੌਦਾ ਕਰਾ।
ਲਓ ਬਈ, ਆਹ ਪੱਠ ਅੰਕਲ ਕ੍ਰਿਸ਼ਨ ਦੀ ਆ ਛੱਤਿਆਣੇ ਤੋਂ, ਤੇ ਬੱਚਾ ਵੇਚਤਾ ਇਹਨਾਂ ਨੇ।
ਅੰਕਲ ਦੀ ਆਪਾਂ ਲੈਣੀ ਹੈ। ਮੈਂ ਅੱਜ ਔਨ ਡਿਊਟੀ ਚ ਆ ਯਾਰ। ਹੂੰ ਮੈਂ ਔਨ ਡਿਊਟੀ ਜਾ ਕੇ
ਤੇ ਅੰਕਲ ਜੀ, ਕੀ ਮੰਗਿਆ ਇਹਦਾ?
ਇਹ ਸੋਲਾਂ ਹਜ਼ਾਰ ਰੁਪਇਆ ਜੀ।
ਸੋਲਾਂ ਹਜ਼ਾਰ।
ਹਾਂਜੀ, ਪਹਿਲਾ ਸੂਆ,
ਠੀਕ ਆ ਜੀ। ਬਾਈ ਨਹਿਰੂ ਲੈਂਦਾ ਚੁੱਗਿਆਂ ਵਾਲਾ।
ਦੋ ਦੰਦ ਦਾ ਚਾਰ ਹੋ ਗਈ, ਚਾਰ ਕਰ ਗਈ ਹੋਣੀ, ਚਾਰ ਦੰਦ ਹੈ ਜੀ।
ਹਾਂ ਬਈ, ਸੋਲਾਂ ਹਜ਼ਾਰ ਰੁਪਈਆ ਮੰਗਿਆ ਤੇ ਕੀ ਲਾਇਆ ਵੀ?
ਉਹ ਨਹੀਂ ਲਾਇਆ ਜੀ ਤੈਨੂੰ।
ਕੱਚੇ ਪਿੱਲੇ ਕੀ ਲਾਉਣਾ ਯਾਰ, ਕਾਪੀ ਦੀ ਪੁੱਛ ਲਾ ਕਾਪੀ।
ਹੈਂ, ਦਸ ਹਜ਼ਾਰ। ਹਾਂ ਵੀ ਅੰਕਲ।
ਏਡੀ ਨਹੀਂ ਪੱਟਾਂ ਵੀ ਜਾਂਦੇ ਦਾ ਸੁਣ ਤੇਰਾ ਚੌਦਾਂ ਪਹਿਲਾਂ ਵਾਲਾ ਐਵੇਂ ਲਾ ਕੇ ਤੇ ਭੱਜ ਗਿਆ, ਹਜ਼ਾਰ ਪਿੱਛੋਂ ਗਾਂਹ ਲੈ ਗਿਆ ਅਗਲਾ।
ਓਏ ਇਹੀ ਚੱਲੂਗਾ। ਉਹ ਪੰਜ ਸੌ ਮੈਂ ਕੱਢੇ ਨਹੀਂ ਆਵੇ, ਪੰਜਾਹ ਹੈ ਤੇਰਾ।
ਸੌਦਾ ਇਹ ਬਣਦਾ ਰਹਿ ਗਿਆ ਤੇ ਉਹ ਉਹ
ਹੂੰ
ਉਹ ਯਾਰ ਉਹ ਤਾਂ ਉਹਨਾਂ ਦੀ ਮਾੜੀ ਗੱਲ ਆ ਬਾਈ ਯਾਰ, ਉਹਦੇ ਰਾਸ਼ਨ ਦੇ ਪੱਕੇ ਬੰਦੇ ਆ ਵੀ ਮੈਨੂੰ ਭਾਈ ਇੰਨੇ ਦੀਆਂ ਦੇਣੀਆਂ।
ਕੋਲੇ ਖੜੇ ਤੁਸੀਂ ਮਾਰ ਗਏ ਅਗਲੇ। ਤੇ ਫਿਰ ਉਹ ਅੜਤਾਲੀ ਤੇ ਆ ਹੀ ਗਿਆ, ਤੂੰ ਆਂਦਾ ਹੁਣ ਮੈਂ ਛਿਆਲੀ ਤੇ ਲਾਇਆ ਸੀਗਾ, ਫਿਰ ਕੀ ਹਜ਼ਾਰ ਪਿੱਛੇ ਫਰਕ ਪਿਆ, ਹਜ਼ਾਰ ਸੰਤਾਲੀ ਦਾ ਲੈ ਗਏ ਬਾਈ।
ਅੜਤਾਲੀ ਦਾ ਤੇ ਅੜਤਾਲੀ ਛਿਆਲੀ ਦਾ ਕੀ ਫਰਕ ਪੈ ਗਿਆ।
ਉਹ
ਚੱਲ ਹੁਣ ਤੇਰਾ ਵੇਖ ਲਾਂਗੇ, ਮਨ ਕੀ ਆਂਦਾ, ਲੈ ਦੱਸ।
ਦਸ ਦਾ ਚੌਦਾਂ ਦੀ ਲੈ ਜਾਂਦੇ
ਉਹ ਤਾਂ ਤੂੰ ਲੀਖ ਹੀ ਕੱਢ ਲਈ,
ਹਾਂ,
ਹੈਂ।
ਤੂੰ ਲੀਖ ਹੀ ਕੱਢ ਲਈ, ਹੋ ਸਕਦਾ ਤੈਨੂੰ ਪੰਜ ਸੌ ਨਾਲ ਹੀ ਬਣ ਜਾਂਦੇ,
ਆਹੋ ਹੋ ਜਾਂਦੀਆਂ, ਬਣ ਜਾਂਦੀਆਂ ਬਾਈ,
ਦਸ ਹਜ਼ਾਰ ਲਾਇਆ।
ਬਣ ਜਾਂਦੀਆਂ।
ਲੈ ਤੂੰ ਆਹ ਲੈ ਦੇ
ਦਵਾ ਦਿੰਦੇ ਤਾਂ ਕੰਮ
ਜੱਗੀ ਕਰਾ ਸੌਦਾ ਓਏ,
ਗੁਰਦੀਪ, ਆਹ ਲੈ ਦੇ, ਲੈ
ਕੀ ਕਹਦਾ ਓਏ?
ਦਸ ਹਜ਼ਾਰ ਲਾਇਆ,
ਦਸ ਹਜ਼ਾਰ ਕਹਤਾ ਯਾਰ,
ਦੇ ਦੇ ਫਿਰ ਤਾਂ
ਮੈਂ ਸੋਲਾਂ ਮੰਗਿਆ,
ਮੰਗਣ ਨੂੰ ਤਾਂ ਵੀਹ ਮੰਗ ਲੈ, ਤੇਰੀ ਚੀਜ਼ ਆ।
ਸਾਢੇ ਦਸ ਦੀ ਦੇ ਦੇ।
ਪੱਠ ਵੀ ਬਹੁਤ ਚੰਗੀ ਆ।
ਲੈ ਫੜ ਯਾਰ।
ਲੈ ਸਾਢੇ ਦਸ ਦੀ ਦੇ ਦੇ। ਓ ਕਿੰਨੇ ਦੀ ਕਹਿੰਦਾ? ਹਾਂ ਨਾ ਕਹਦੇ।
ਪੰਦਰਾਂ ਦੀ
ਹਾਂ ਫੜ
ਫੜ ਫੜ ਫੜ ਫੜ।
ਵੇਚਤਾ, ਵੇਚਿਆ ਬੱਚਾ।
ਜਾਂ ਗਿਆਰਾਂ ਦੀ ਵੇ।
ਹਾਂ, ਗਿਆਰਾਂ ਦੀ ਵੇਚ ਕਿਵੇਂ ਨਹੀਂ ਹੈ,
ਓਏ ਫਿਰ ਉਹਨੂੰ ਕੋਈ ਦੋ ਰੁਪਏ ਛੱਡ ਦੇ।
ਛੱਡ ਕੇ ਦੇਈ ਜਾਂਦਾ ਹੈਗਾ। ਪੱਟ ਤੇ ਵੇਖ ਤੂੰ,
ਬੱਚਾ ਕਿਹੜਾ?
ਕੁਛ ਨਹੀਂ,
ਬੱਚਾ ਹੈ ਨਹੀਂ ਮਗਰ।
ਬੱਚਾ ਹੈ ਨਹੀਂ ਮਗਰ, ਬੱਚਾ ਵੇਚਿਆ ਹੈਗਾ।
ਬੱਚਾ ਹੁੰਦਾ ਮੈਂ ਪੰਦਰਾਂ ਕਹਿਣ ਦਿੰਦਾ ਇਹਨੂੰ।
ਬੱਚਾ ਕੱਲ ਵੇਚਤਾ ਬਾਈ, ਛੋਟਾ ਸੀ ਲੈ ਗਿਆ ਅੱਠ ਹਜ਼ਾਰ ਦਾ।
ਆਈ ਹੈ ਜਿਵੇਂ ਖੜੀ ਹੈ ਤੇਰੇ ਕੋਲ।
ਹਾਂ,
ਜੇ ਬੱਚਾ ਹੁੰਦਾ ਫਿਰ ਇਹਨੂੰ ਉਹ ਪੰਦਰਾਂ ਥੋੜੇ ਕਹਿ ਦੂੰ।
ਜਾਂ ਗਿਆਰਾਂ ਦੀ ਦੇ ਫਿਰ।
ਤੇ ਫੇਰ ਕੌਣ ਦਿੰਦਾ ਸੀ? ਫੇਰ ਪੰਦਰਾਂ ਕੌਣ ਦਿੰਦਾ ਸੀ? ਫੇਰ ਵੇਚਦਾ ਤੀਹ ਹਜ਼ਾਰ ਦੀ,
ਕਿੰਨੇ ਦੀ ਕਹਿੰਦਾ? ਹਾਂ ਨਾ ਕਹਦੇ।
ਤੇ ਕੀ ਦੱਸ ਦੇ।
ਚੌਦਾਂ ਦੀ ਲੈ ਜਾਣੇ ਰੋਜ਼ ਚੌਦਾਂ ਹਜ਼ਾਰ।
ਹੈ ਸਾਢੇ ਗਿਆਰਾਂ ਦੀ ਹੋ ਗਈ।
ਤੇ ਯਾਰ ਸਾਢੇ ਗਿਆਰਾਂ ਦੀ।
ਜਾਂ ਪਾ ਕੁਛ ਵੇਖੀ ਜਾਊ ਕਿੰਨੀ ਵੀ ਭਾਈ।
ਚੌਦਾਂ ਦੀ ਇਹਦੇ ਹੱਥ, ਇਹਦੇ ਹੱਥ ਤੇ ਅੱਗੇ ਲਾ
ਸਾਢੇ ਗਿਆਰਾਂ ਲਾਤਾ।
ਸਾਢੇ ਗਿਆਰਾਂ ਦਾ
ਲਓ ਵੀ ਸਾਢੇ ਗਿਆਰਾਂ ਲਾਤਾ।
ਪੱਠ ਤੇ ਵੇਖ ਤੂੰ ਪਹਿਲਾਂ।
ਤੇ
ਉਹ ਇਹਨੇ ਦੇਣੀ ਨਹੀਂ ਕਰਨੀ ਨਹੀਂ, ਜੇ ਪੂਰੇ ਬਾਰਾਂ ਦੀ ਦੇਣੀ ਤਾਂ ਗੱਲ ਕਰ।
ਪੂਰੇ ਬਾਰਾਂ ਦੀ ਹੋ ਗਈ ਯਾਰ, ਵੇਖ ਯਾਰ, ਬਾ ਫੜ ਹੁਣ ਤੂੰ।
ਹਾਂ ਫੜ
ਜਾਂ ਹੋ ਗਈ ਯਾਰ ਤਾਇਆ। ਉਹ ਲੈ ਹੋ ਗਈ ਬਾਰਾਂ ਹਜ਼ਾਰ
ਉਹ ਫੜ ਲੈ ਹੁਣ,
ਉਹ ਨਹੀਂ ਮੈਂ ਕਿਹਾ
ਲੈ ਹੋ ਗਈ।
ਉਹ ਦੇ ਦੇ
ਉਹ ਦੇ ਦੇ।
ਲਿਆ ਬਈ।
ਲਿਜਾਣੀ ਸਾਢੇ ਤੇਰਾਂ ਦੀ ਲੈ ਜਾ, ਤੇਰੇ ਵਾਸਤੇ ਆ ਬਸ।
ਜਾਂ ਬਾਰਾਂ ਦੀ ਲਿਖਾ ਲਿਖਾਉਣੀ ਆ ਲਾਗਤ ਪੈਸੇ ਆ ਕੋਈ
ਪੰਦਰਾਂ ਸੌ ਦਾ ਤੁਹਾਡਾ ਫਰਕ ਆ, ਕਿੰਨਾ ਕੁ ਫਰਕ ਆ?
ਸਾਢੇ ਤੇਰਾਂ ਤੇਰੇ ਵਾਸਤੇ, ਉਹ ਤੂੰ ਵੇਚਣੀ ਹੈ, ਮੈਨੂੰ ਪਤਾ ਹੈ। ਪੱਠ ਦੀ ਕਥਾ ਹੈ ਨਹੀਂ ਕੋਈ, ਜਿਸ ਮਰਜ਼ੀ ਵਿਖਾ ਲਾ।
ਇਹਨੇ ਕਾਹਨੂੰ ਵਿਖਾਉਣੀ ਹੈ ਜੇ ਆਪ ਨੂੰ ਕਿਹੜਾ ਕੋਈ ਨੌਲੇਜ ਨਹੀਂ ਗੀ।
ਇਹ ਤਾਂ ਬੱਕਰੀਆਂ ਛੱਡੀ ਜਾਂਦਾ ਲੈ ਲੈ।
ਹਾਂ
ਆ ਫੜੀ ਚਲਾਈਏ।
ਲਓ ਵੀ ਦੋਸਤੋ, ਆ ਇੱਕ ਪਾਠਾ ਕਾਲੇ ਰੰਗ ਦੀ, ਮੂੰਹ ਚਿੱਟਾ ਜੀ ਦਾ, ਇਹਦਾ ਸੌਦਾ ਹੋਇਆ।
ਓਏ ਅਸੀਂ ਤੇਰੇ
ਬਾਪੂ ਕਿਹੜਾ ਪਿੰਡ ਆਪਣਾ?
ਉਹ ਜੰਗੀ ਲੈਣਾ ਜੀ, ਜੰਗੀ ਲੈਣਾ, ਜੰਗੀ।
ਜੰਗੀਰਾਣਾ। ਠੀਕ ਆ। ਤੇ ਬਾਈ ਆਪਣਾ ਕਿਹੜਾ ਪਿੰਡ ਦੱਸਿਆ ਸੀ?
ਆਪਣਾ ਬਾਈ
ਚੁੱਕੇ ਕਲਾ ਚੁੱਕੇ ਕਲਾ ਕਰਤਾ ਬਈ ਸੌਦਾ ਪੈਂਤੀ ਸੌ ਦਾ
ਚੁੱਗੇ ਕਲਾ ਵਾਲੇ ਬਾਈ ਨੇ ਪੱਠ ਲੈ ਲਈ ਤੇ ਪੈਂਤੀ ਸੌ ਦਾ ਹੋ ਗਿਆ ਸੌਦਾ ਆਪਣਾ।
ਨਿਬੇੜਤਾ ਪੈਂਤੀ ਦਾ
ਯਾਰ ਇਹ ਪੈਂਤੀ ਦਾ ਮੈਂ
ਓ ਹੋ ਗਿਆ।
ਬਸ ਠੀਕ ਆ ਫਿਰ, ਦੇ ਦੇ ਪੈਸੇ, ਦੇ ਦੇ ਬਾਈ, ਚੱਕ ਵੀ ਬਾਪੂ ਪੈਸੇ।
ਲਿਖਾਈ ਕਰੋ ਜੀ।
ਕਿਹੜਾ ਪਿੰਡ? ਚੁੱਕ ਆਹਾ ਜੰਗੀਰਾਣਾ ਹੀ ਆ ਨਾ।
ਸੌ ਬਾਬਾ ਤੈਨੂੰ ਲੱਗਣਾ, ਸੌ ਇਹਨੂੰ ਲੱਗਣਾ ਲਿਖਾਈ
ਲਓ ਜੀ, ਆਹ ਪੱਠ ਦਾ ਸੌਦਾ ਹੋ ਗਿਆ ਪੈਂਤੀ ਸੌ ਦਾ, ਬਿਲਕੁਲ ਜਾਇਜ਼ ਹੋਇਆ, ਕੋਈ
ਪੈਂਤੀ ਸੌ।
ਨਹੀਂ ਨਹੀਂ, ਬਹੁਤ ਵਧੀਆ ਹੋ ਗਿਆ,
ਜਮਾਂ ਨਾ ਮਹਿੰਗੀ ਆ ਤੇ ਨਾ ਸਸਤੀ ਆ। ਕਰਾਓ ਬਾਈ ਲਿਖਾਈ।
ਵੇਚਣ ਵਾਲੇ ਤੋਂ ਘੱਟ ਆ ਤੇ
ਹਾਂ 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 ਸਹੀ ਆ ਨਾ? ਖੁਸ਼ ਆ ਬਾਈ ਤੂੰ ਵੀ? ਹਾਂ, ਕੋਈ ਆਪਾਂ ਵੱਧ ਪੈਸੇ ਨਹੀਂ ਪਾਏ, ਜਿੰਨੇ ਦਾ ਸੀਗਾ ਉਹਨੇ ਦਾ ਤੈਨੂੰ ਦਵਾਇਆ ਸੌਦਾ।
ਹਾਂ, ਕੋਈ ਇਹਦੇ 'ਚ ਕੋਈ ਦਸ ਵੀਹ ਹਜ਼ਾਰ ਦਾ ਤਾਂ ਉਹਲਾ ਹੈ ਹੀ ਨਹੀਂ। ਚਲੋ ਠੀਕ ਆ, ਕਰਾਓ ਲਿਖਾਈ ਬਈ। ਬਈ ਆਹ ਪੱਠ ਵੀ ਬਾਪੂ ਜੰਗੀ ਰਾਣੇ ਵਾਲੇ ਕੋਲੇ ਹੀ ਆ, ਬਰਬਰੀ ਕ੍ਰਾਸ। ਇਹ ਗੱਬਣਾ ਕੇ ਖਾਲੀ ਬਾਪੂ?
ਬਾਈ ਖਾਲੀ ਹੈ, ਗੱਭਣ ਨਹੀਂ।
ਖਾਲੀ ਆ।
ਇਹ ਮਾਲ ਮੈਂ ਲਿਸੇ ਹੋਣ ਗੱਲ ਕਰ ਜਿਹੜੀ ਗੱਲ।
ਠੀਕ ਆ। ਬੱਕਰੀਆਂ ਆਪਣੇ ਕੋਲ ਹੋਰ ਵੀ ਆ?
ਬੱਕਰੀ ਘਰੇ ਖੜੀ ਹੋਰ ਵੀ, ਉਹ ਸੂਈ ਆ ਬੱਕਰੀ।
ਠੀਕ ਆ, ਠੀਕ ਆ। ਤੇ ਆਪਣਾ ਪਿੰਡ ਕਿਹੜਾ ਜੀ?
ਆਪਣਾ ਪਿੰਡ ਚੁੱਕੇ ਕਲਾਂ।
ਚੁੱਗੇ ਕਲਾ। ਤੇ ਤੁਸੀਂ ਲੈਨੇ ਆ ਪੱਠ ਇਹ?
ਮੈਂ ਤਾਂ ਸੌਦਾ ਕਰਾਉਣਾ ਉਹਦਾ।
ਅੱਛਾ, ਕੌਣ ਵੀਰ ਕਿਹੜਾ?
ਲੈਂਦਾ ਉਸ ਨੂੰ ਦਵਾਉਣਾ ਸੀ ਮੈਂ।
ਅੱਛਾ ਅੱਛਾ, ਲੈਂਦਾ ਉਹ ਵੀ ਦੂਜਾ?
ਆ ਜਾ ਬਈ ਓਏ, ਲੈ ਜਾਓ ਦੂਜੀ ਪੱਠਾ।
ਉਹ ਖੜ ਜਾ, ਸੌਦਾ ਸਿਰੇ ਚੜ ਜਾਂਦੇ ਭਰਾਵਾ। ਮਾਰ ਲਾ ਹੱਥ ਹੁੱਥ ਹੁਣ ਚੰਗੀ ਤਰ੍ਹਾਂ।
ਮਾਰ ਲਾ, ਮਾਰ ਲਾ, ਚੈੱਕ ਕਰ ਲਾ, ਲੈ ਫੜ।
ਫੜ ਲਈ
ਬਾਈ, ਮੂੰਹ ਪਰੇ ਨੂੰ ਕਰ ਲਾ।
ਉਹਨੇ ਮੈਂ ਨਹੀਂ ਸਕਦਾ, ਮੈਂ ਸਮਝ ਗਲੀ
ਉਹਨੇ ਜਿੰਨੇ ਚ ਕਿੰਨੇ ਵਿੱਚ ਹੀ ਉਹਨੇ ਜੀ।
ਨਹੀਂ ਯਾਰ, ਉਹਨੇ ਜਿੰਨੇ ਨਾ
ਇੱਕੋ ਜੇ ਮੰਗਦਾ ਸੀ ਦੋਵਾਂ ਦੇ ਤੂੰ।
ਬਹੁਤ ਵਧੀਆ, ਬਹੁਤ ਵਧੀਆ, ਬਹੁਤ ਵਧੀਆ।
ਉਹਦੇ ਵੀ ਓਨੇ ਹੀ ਮੰਗਦਾ ਸੀਗਾ ਤੇ ਇਹਦੇ ਵੀ ਓਨੇ ਹੀ ਮੰਗਦਾ ਸੀ।
ਫੜ ਲਾ ਹੁਣ, ਮੌਕਾ ਹੀ ਹੈ।
ਉਹ ਦੇਸੀ ਪਾਠਾ ਇਹਦੇ ਕਿਹੜਾ?
ਇਹ ਦੇਸੀ ਪੱਠਾ
ਹੈ ਤੇਰੇ ਸਾਹਮਣੇ ਦੇਸੀ।
ਨਾ ਬਣਾਈ ਯਾਰ ਤੂੰ, ਨਾ ਬਣਾਈ, ਦੇਵਾਂਗੇ।
ਸਹੀ ਕੰਮ ਕਰ।
ਵੇਚਦੇ ਵੇਚਦੇ ਬਾਪੂ।
ਉਹ ਵੇਚ ਨਾ ਫਿਰ ਕੀ
ਛੱਤੀ ਸੌ ਨਹੀਂ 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 ਓਏ ਛਾਉਣਾ ਕੀ ਹੈ?
ਹੋ ਗਈ ਯਾਰ, ਹੋ ਗਈ ਯਾਰ।
ਦੇ ਪੈਸੇ ਫੜਾ ਬਾਈ, ਪੈਂਤੀ ਸੌ ਰੁਪਿਆ।
ਸਾਨੂੰ ਸੌ ਦੇਣਾ ਮੈਂ ਰੱਖੇ ਗਵਾਂਢੀ।
ਹਾਂ ਲੈ, ਸਹੀ ਗੱਲ ਆ।
ਦੇ ਦੇ ਵੀ।
ਉਹ ਤੇਰਾ ਤੇਰੇ ਜਿੰਨੀ ਛੇਤੀ ਤੇਰੇ ਪਸ਼ੂ ਵੇਚੇ ਆ ਨਾ, ਹੋਰ ਨਹੀਂ ਕਿਸੇ ਦੇ ਵਿਕੇਗੇ।
ਨਹੀਂ, ਬਟਨਾ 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 ਸਾਡਾ ਗਵਾਂਢੀ।
ਹਾਂ ਲੈ ਵੀ ਬਾਈ ਬਠਿੰਡੇ ਵਾਲਿਆਂ ਨੇ ਲਈ ਆ ਇਹ ਪੱਠ।
ਪੱਚੀ ਸੌ
ਜੱਗ ਮਾਰ ਕੇ
ਖੜ ਜਾ ਯਾਰ। ਦੋ, ਇੱਕ, ਦੋ, ਤਿੰਨ,
ਪੈਂਤੀ ਹੋ ਗਿਆ, ਹੋ ਗਿਆ ਭੁਲੇਖੇ ਜੱਗ
ਬਾਹਰ ਘਾਟ ਚ ਰਹਿ ਗਿਆ। ਲੈ ਵੀ ਬਾਪੂ, ਪੰਜਾਂ ਮਿੰਟਾਂ 'ਚ ਤੇਰੀਆਂ ਦੋਵੇਂ ਪੱਠਾਂ ਵੇਚਤੀਆਂ।
ਵੀਰਾ ਬਠਿੰਡਾ।
ਠੀਕ ਹੈ।
ਕੀ ਨਾਂ ਹੈ ਬਾਈ ਲੈਣ ਵਾਲੇ ਦਾ?
ਵੀਰਾ ਬਠਿੰਡਾ। ਵੀਰਾ
ਵੀਰਾ ਬਠਿੰਡਾ। ਤੇ ਬਾਪੂ ਦਾ ਪਿੰਡ ਆ ਜੰਗੀ ਰਾਣਾ। ਕਰਾਓ ਵੀ ਲਿਖਾਈ। ਆਹ ਬਰਬਰੀ ਕ੍ਰਾਸ ਪੱਠ ਦਾ ਸੌਦਾ ਹੋਇਆ, ਪੈਂਤੀ ਸੌ ਰੁਪਏ 'ਚ ਇਹਦਾ ਹੋਇਆ ਸੀਗਾ ਤੇ ਪੈਂਤੀ ਸੌ 'ਚ ਇਹਦਾ ਹੋਇਆ। ਤੇ ਪੱਠ ਹੈਗੀ ਆ ਖਾਲੀ। ਅਗਲਾ ਸੌਦਾ ਤੁਹਾਨੂੰ ਇਸੇ ਤਰ੍ਹਾਂ ਵਿਖਾਵਾਂਗੇ ਦੋਸਤੋ, ਜੁੜੇ ਰਹੋ ਆਪਣੇ ਚੈਨਲ ਨਾਲ।
ਯਾਰ ਬੜਾ ਨਾ ਲੈ ਕੇ ਪਰੇ।
ਨਹੀਂ ਬਾਈ ਯਾਰ।
ਨਹੀਂ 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 ਬਾਈ, ਮੈਂ ਵੀਡੀਓ ਬਣਾ ਦੇ ਬਸ ਜਿਵੇਂ ਕਿਹਾ।
ਕਿੰਨੇ ਦਾ ਕਿਹਾ ਸੀ ਬਾਈ? ਕਿੰਨੇ ਦਾ ਕਿਹਾ ਸੀ ਬਾਈ?
ਹੈ ਮੈਂ ਕਹਤੇ ਮੈਂ ਖੜਾ ਉਹ ਤਰੀਕੋ ਤਰੀਕ ਦਿਆਂਗੇ, ਪਹਿਲਾਂ ਸਾਡਾ ਸੂਲ ਦਿੰਦੇ ਨਹੀਂ ਇਹ। ਹਾਂ, ਹੋਰ ਵੀ ਲੈ ਕੇ ਆਵਾਂਗੇ, ਡਰਨਾ ਤੂੰ, ਅਸੀਂ ਦੇ ਕੇ ਹੋਰ ਲੈ ਕੇ ਆਵਾਂਗੇ ਡਰ।
ਉਹ ਬੋਲੋ ਤਾਂ ਸਹੀ, ਕੀ ਕੀਤਾ?
ਪਤਾ ਹੀ ਲੱਗਾ ਕੀ ਕਰਤਾ। ਹੂੰ, ਨਾ ਮੈਂ ਜੋ ਕਹਿ ਗਿਆ ਕੀ ਉਹ ਕਹਿ ਗਿਆ ਸੀ, ਉਹਨੂੰ ਸੁਣ ਜੂਗਾ।
ਡੈਂਗਾ ਮੈਨੂੰ ਦੇਈ ਜਾਂਦੇ ਆ ਗੁਰੂ।
ਉਹ ਡੈਂਗਾ ਡੂੰਗਾ ਨਹੀਂ।
ਸਾਢੇ ਦਸ ਦਾ ਭਲਿਆ ਯਾਰ, ਮੈਂ ਤੁਹਾਨੂੰ ਸਿੱਧੀ ਗੱਲ ਪੰਜਾਬੀ ਦੱਸ ਦਿੰਦਾ।
ਅੱਛਾ।
ਮਹੀਨੇ ਦਾ ਵਟਾ ਪਾਉਂਦੇ ਆ।
ਅੱਛਾ।
ਸਾਢੇ ਦਸ ਦਾ ਲਿਆ ਨਾ ਸੂਰੇ ਵਾਲਿਓ।
ਅੱਛਾ।
ਪੰਜਾਬੀ।
ਬੋਲ ਬੋਲ ਬੋਲ, ਮੈਨੂੰ ਕਾਹਤੋਂ ਗਵਾਹ ਬਣਾਉਂਦੇ ਨੇ?
ਨਹੀਂ ਪਾਉਂਦੇ, ਲੈ ਫਿਰ।
ਨਾ ਨਾ।
ਆਪਣੇ ਕਰਾਰ ਪਹਿਲਾਂ ਦੇਖਿਆ ਨਾ,
ਮੈਂ ਉਹ ਨਹੀਂ ਗੱਲ ਕਰਦਾ, ਉਹ ਉਹ ਨਹੀਂ ਗੱਲ ਕਰਦਾ ਮੈਂ।
ਲਿਖਾਈ ਇਹ ਕਰਾ।
ਮੇਰਾ ਮੇਰੀ ਸੁਣ ਲੈ ਗੱਲ, ਮੈਨੂੰ ਤੇਰਾਂ ਹਜ਼ਾਰ ਰੁਪਏ ਮੈਂ ਤਾਂ ਘਰੇ ਹੀ ਕਰਦੇ, ਸੁਣ ਲੈ।
ਬਾਈ ਯਾਰ ਕਰੀਏ ਮੈਂ
ਨਹੀਂ, ਘਰ ਵਾਲੇ ਘਰ ਵਾਲੇ ਬੰਦੇ ਨੇ ਇੱਜ਼ਤ ਨਹੀਂ ਇਹਨਾਂ ਦੀ, ਇਹਨਾਂ ਦੀ ਇੱਜ਼ਤ ਨਹੀਂ।
ਬੋਲੀ ਉਰੇ ਕਰ, ਨਹੀਂ ਹੁੰਦਾ ਉਰੇ ਕਰ ਓਏ। ਉਹ ਕਿੱਥੋਂ ਡੈਂਗੇ ਲੱਗਿਆ ਯਾਰ ਤੈਨੂੰ ਆ ਲੈ, ਤੂੰ ਕਰ ਲੈ।
ਆ ਲੈ ਸਾਢੇ ਬਾਰਾਂ ਲਿਖਾਈ।
ਓਏ ਨਹੀਂ ਫਿਰ ਤਾਂ ਚੌਦਾਂ ਦਾ ਪਾਲਾ ਬਸ।
ਨਹੀਂ ਬਸ ਬਾਈ ਧੱਕਾ ਨਾ। ਨਹੀਂ
ਨਹੀਂ ਨਹੀਂ ਫਿਰ ਨਾ ਬੋਲ।
ਮਹੀਨਾ ਬਹੁਤ ਹੈਗਾ, ਮਹੀਨਾ।
ਲਿਖਾਈ ਉਹਨੇ ਕਹਿ
ਉਹ ਰੱਖ ਲਾ, ਰੱਖ ਲਾ, ਪੈਸਿਆਂ ਦਾ ਕਾਲ ਆ ਤੇਰੇ ਕੋਲੇ।
ਲਿਖਾਈ ਕਰਾ ਦੇ।
ਤੇ ਕਿਵੇਂ ਕਹੀਏ ਤੂੰ ਮੈਨੂੰ?
ਲਿਖਾਈ ਉਹਨੇ ਕਰਾਉਣੀ ਹੈ।
ਲਿਖਾਈ ਨੂੰ ਕਹੀ ਤਾਂ ਬੱਚ ਚੁੱਪ ਕਰ, ਤੈਨੂੰ ਕਹੀ ਉਹਨੂੰ ਕੀ ਕਿਹਾ?
ਕਿਹਨੂੰ? ਉਹ ਭੈਣ ਦੇ ਪੁੱਤ।
ਉਹ ਗੱਲ ਤਾਂ ਕਰ ਲਿਆ ਕਰੋ, ਸਿਰੇ ਤਾਂ ਲਾ ਦਿਓ ਯਾਰ।
ਆਹੋ।
ਹਾਂ, ਕਿਵੇਂ ਕੀਤਾ ਹੁਣ ਮੈਨੂੰ ਦੱਸਤਾ ਜਾ। ਉਹ ਕਦੇ ਕਹੀ ਕਿਹੜੀ ਜੇਬ 'ਚ ਹੱਥ ਪਾ ਲੈਣਾ, ਕਦੇ ਕਿਹੜੀ ਜੇਬ 'ਚ।
ਸਾਢੇ ਬਾਰਾਂ।
ਸਾਢੇ ਬਾਰਾਂ ਹਜ਼ਾਰ ਦਾ ਲਿਖਾਈ ਆਪੋ ਆਪਦੀ ਬਾਈ।
ਇਹ ਕਰਕੇ ਸਾਰੇ।
ਠੀਕ ਆ ਬਾਈ, ਮਨਜ਼ੂਰ ਆ ਬਾਈ?
ਨਾ ਸਮਾਰ ਕੇ ਬਣਾ ਦੇ ਮਾੜਾ।
ਠੀਕ ਆ।
ਮਨਜ਼ੂਰ ਆ, ਫਿਰ ਕੀ ਇੱਥੇ ਭੈਣ।
ਹਾਂ ਯਾਰ ਮਿੱਤਰ ਆ ਯਾਰ, ਕੋਈ ਨਹੀਂ ਫਿਰ।
ਪੈਸੇ ਆਪੇ ਦੇਗਾ, ਮਹੀਨੇ ਨੂੰ ਦਈਏ, ਸਵਾ ਨੂੰ ਦਈਏ, ਪੈਸੇ ਤੈਨੂੰ ਦੇ ਦਾਂਗੇ, ਪੈਸੇ ਤੇਰੇ।
ਪੈਸੇ ਨੂੰ ਮੁੱਕਰਦੇ ਨਹੀਂਗੇ।
ਪੈਸੇ ਬੜੇ ਤੜਕੇ ਹੀ ਲੈ ਲਈ, ਪੈਸੇ ਦਾ ਕੋਈ ਚੱਕਰ ਨਹੀਂ ਐ ਵੀ।
ਬੱਕਰਾ ਲੈਣਾ ਸੀ ਤਾਂ।
ਬੱਕਰਾ ਲੈਣਾ ਬਸ।
ਲੈ ਹੋ ਗਿਆ ਸੌਦਾ ਹੁਣ।
ਹੋ ਗਿਆ ਬਸ ਬਾਈ।
ਲਓ ਵੀ ਬੱਕਰਾ ਵਿਖਾ ਦਈਏ ਤੁਹਾਨੂੰ।
ਬਣਾ ਦੇ ਬਾਈ ਹੁਣ ਤੇ ਬਾਬੇ ਦਾ ਨਾਮ ਬੋਲਦੀ ਮਾੜਾ ਵਿੱਚ।
ਆਹ ਬੱਕਰਾ ਇਹ ਕੀ ਨਾਂ ਜੀ ਇਹਨਾਂ ਦਾ?
ਬਾਬਾ ਜੰਗੀ ਰਣ ਤੋਂ ਹੈ।
ਠੀਕ ਆ, ਕੀ ਨਾਂ ਜੀ ਤੁਹਾਡਾ? ਜਗਸੀਰ ਸਿੰਘ। ਤੇ ਅੱਜ ਮੰਡੀ ਤੇ ਆਏ ਫਿਰ ਹੈ ਬੱਕਰੀਆਂ ਵਾਲੀ ਤੇ?
ਇਹਨੂੰ ਬੱਕਰਾ ਦਵਾਤਾ ਜੀ ਇਹਨੂੰ।
ਅੱਛਾ, ਇਹਨਾਂ ਨੂੰ ਆਇਆ।
ਇਹਨੂੰ ਦਵਾਤਾ ਬਸ।
ਵਾਹ ਬਾਈ ਵਾਹ, ਬਹੁਤ ਚੰਗਾ ਬੱਕਰਾ ਯਾਰ, ਕਮਾਲਾਂ ਦਾ ਬੱਕਰਾ।
ਓਏ ਲਿਖਾਈ ਵਾਲਾ।
ਨਹੀਂ ਬਈ ਯਾਰ ਦੇ ਦੇ ਯਾਰ।
ਓਏ ਲਿਖਾਈ ਇਹਦਾ ਹੀ ਦੇਣਾ, ਓਏ ਇਹਦਾ ਹੀ ਲਿਖਾਈ ਨਹੀਂ ਦੇਣਾ।
ਬਹੁਤ ਸੋਹਣਾ ਬੱਕਰਾ ਦੋਸਤੋ, ਚਿੱਟੀ ਅੱਖ ਆ ਤੇ ਝਾਲਰ ਝੁੱਲਰ ਚੰਗੀ ਆ ਥੱਲੇ, ਠੋਡੀ ਦੇ ਥੱਲੇ ਪਾਸੇ।
ਬਹੁਤ ਚੰਗਾ।
ਦਲਾਲੀ ਤੇ ਉਹ ਸੱਚ ਭੈਣ ਚੋਦ ਮੈਂ ਤਾਂ ਭਕਾਈ ਮਾਰਦੇ ਰਹੇ।
ਨਹੀਂ, ਤੂੰ ਦੇ ਦੇ, ਕਿਸੇ ਨੂੰ ਦਿੰਦੇ, ਕਿਸੇ ਨੂੰ ਦਿੰਦੇ।